ਵਾਸੀਓ, ਔਰ ਖਾਸ ਕਰਕੇ ਸਾਡੇ ਕੌਮ ਦੀ ਸ਼ਾਨ, ਸਾਡੇ ਕੌਮ ਦੇ ਸੰਤ ਮਹਾਂਪੁਰਸ਼ 108 ਸੰਤ ਕ੍ਰਿਸ਼ਨਨਾਥ ਜੀ ਮਹਾਰਾਜ ਚਹੇੜੂ ਵਾਲੇ, ਉਹ ਸਾਡੇ ਵਿੱਚ ਬਘਾਰ ਪਹੁੰਚੇ ਆ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਬੂਟਾ ਮੰਡੀ ਨਗਰ ਨਿਵਾਸੀਆਂ ਵੱਲੋਂ ਔਰ ਬਹੁਜਨ ਸਮਾਜ ਪਾਰਟੀ ਯੂਨਿਟ ਬੂਟਾ ਮੰਡੀ ਵੱਲੋਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਤਹਿ ਦਿਲੋਂ ਹਾਰਦਿਕ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਭ ਤੋਂ ਜ਼ਿਆਦਾ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਬਹੁਜਨ ਸਮਾਜ ਦੀ ਬਾਂਹ ਫੜੀ ਆ ਔਰ ਉਹਨਾਂ ਨੇ ਮੰਚ ਦੇ ਉੱਤੋਂ ਔਰ ਡੇਰੇ ਤੋਂ ਉਹਨਾਂ ਨੇ ਅਨਾਉਂਸ ਕੀਤਾ ਬਈ ਅਸੀਂ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਜਿੱਥੇ ਜਿੱਥੇ ਵੀ ਉਮੀਦਵਾਰ ਆ, ਸਾਡੇ ਸ਼ਰਧਾਲੂ ਜਿਹੜੇ ਆ, ਉਹ ਉਹਨਾਂ ਨੂੰ ਜਿਹੜਾ ਹਾਥੀ ਵਾਲਾ ਬਟਨ ਦਬਾ ਕੇ ਜਿਹੜਾ ਉਹ ਦਿੱਲੀ ਦੇ ਤਖਤ ਤੇ ਪਾਰਲੀਮੈਂਟ ਦੇ ਅੰਦਰ ਜਿਹੜਾ ਭੇਜਣ। ਇਹ ਮੈਂ ਸਮਝਦਾ ਇੱਕ ਬਹੁਤ ਵੱਡੀ ਜਿਹੜੀ ਗੱਲ ਆ, ਕਿਉਂਕਿ ਜਦੋਂ ਦੂਜੇ ਪਾਸੇ ਨਿਗਾਹ ਮਾਰਦੇ ਆ ਤਾਂ ਉਹਨਾਂ ਦੇ ਮਹਾਂਪੁਰਸ਼ ਜਿਹੜੇ ਆ ਐਮਐਲਏ ਬਣ ਗਏ, ਐਮਪੀ ਬਣ ਗਏ, ਔਰ ਇੱਥੋਂ ਤੱਕ ਕਿ ਯੂਪੀ ਦਾ ਆਦਿੱਤਿਆਨਾਥ ਜੋਗੀ ਜਿਹੜਾ ਉਹ ਸੀਐਮ ਬਣ ਗਿਆ। ਔਰ ਮੈਨੂੰ ਇੰਨੀ ਗੱਲ ਸਮਝ ਆ ਬਈ ਜੇਕਰ ਅੰਦੋਲਨ ਜਿੱਤਣਾ, ਜੇਕਰ ਦਿੱਲੀ ਦੇ ਤਖਤ ਤੇ ਸਮਾਜ ਨੂੰ ਬਿਠਾਉਣਾ, ਤਾਂ ਫਿਰ ਖੁੱਲ੍ਹੇ ਮੈਦਾਨ ਤੇ ਜਾ ਕੇ ਜੰਗ ਲੜਨੀ ਪੈਣੀ ਆ, ਤਾਂ ਫੇਰ ਹੀ ਗੁਰੂ ਰਵਿਦਾਸ ਮਹਾਰਾਜ ਦਾ ਬੇਗਮਪੁਰਾ ਜਿਹੜਾ ਆ ਉਹ ਵਸਣਾ ਆ। ਜੇ ਕਹੋ ਮੈਂ ਲੁਕਣ ਮੀਚੀ ਨਾ ਉਹਨਾਂ।